ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਪਿੰਡ ਬਿੰਦਰਖ।
ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਪਿੰਡ ਬਿੰਦਰਖ ਦੇ ਵਿੱਚ ਪਹੁੰਚੇ ਹਾਂ, ਜਿੱਥੇ 24ਵਾਂ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ ਤੇ ਵੱਡਾ ਜਿਹੜਾ ਕੁਸ਼ਤੀ ਹੈ, ਇਸ ਸਮੇਂ ਵੱਡੀ ਕੁਸ਼ਤੀ ਹੋ ਰਹੀ ਹੈ ਭੁਪਿੰਦਰ ਅਜਨਾਲਾ ਤੇ ਪ੍ਰਿਤਪਾਲ ਫਗਵਾੜਾ ਦੇ ਵਿੱਚ। ਪੰਜਾਬ ਦੇ ਨਾਮੀ ਪਹਿਲਵਾਨ ਹੈ ਤੇ ਅੱਗੇ ਸ਼ੇਅਰ ਕਰਦੇ ਰਹੋ, ਵੇਖੋ, ਧੰਨਵਾਦ।
ਔਰ ਤਰੀਕ ਜਿਹੜੀ ਹੈ 9 ਨਵੰਬਰ, ਰਾਈਏਵਾਲ ਦਾ ਕੁਸ਼ਤੀ ਦੰਗਲ ਆ, ਪਹਿਲਵਾਨ ਜੱਸਾ ਪੱਟੀ ਪੁੱਜੇਗਾ। ਹਾਂ, ਰਾਜੂ ਰਾਈਏਵਾਲ ਔਰ ਪਹਿਲਵਾਨ ਮੋਨੂ ਦਹੀਆ ਔਰ ਇਸੇ ਤਰ੍ਹਾਂ ਵਿਨੀਆ ਜੰਮੂ, ਹੋਰ ਵੀ ਚੋਟੀ ਦੇ ਮੱਲ ਪੁੱਜਣੇ ਆ। ਹਾਂ, ਰਾਈਏਵਾਲ ਦੀ ਧਰਤੀ ਮੇਰੇ ਨਗਰ ਦੇ ਵਿੱਚ ਵੱਡਾ ਦੰਗਲ ਹੈ, 9 ਨਵੰਬਰ ਵੀ ਨੋਟ ਕਰ ਸਮੇਂ ਦੀ ਬਾਤ ਹੈ ਇਹਨਾਂ ਨੌਜਵਾਨਾਂ
ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲਾ ਦੇ ਵਿਚਕਾਰ ਇਹ ਵੱਡੀ ਜਿਹੜੀ ਕੁਸ਼ਤੀ ਹੋਣ ਜਾ ਰਹੀ ਹੈ।
ਲਓ ਉਧਰ ਸਰਦਾਰ ਹਰਚੰਦ ਸਿੰਘ ਜੀ।
ਸ਼ੇਅਰ ਕਰ ਦਿਓ, ਧੰਨਵਾਦ।
ਦਰਸ਼ਕੋ, ਇਹ ਬਜ਼ੁਰਗਾਂ ਨੇ ਵੀ ਕਿਹੜੀ ਵੀ ਦੁੱਧ ਦਾ ਲੰਗਰ ਲਾਇਆ ਹੈ, ਜਦ ਤੋਂ ਦੰਗਲ ਸ਼ੁਰੂ ਹੋਇਆ, ਇੱਕ ਵਾਰ ਇਹਨਾਂ ਲਈ ਵੀ ਤਾੜੀਆਂ ਲਾਓ ਜ਼ੋਰਦਾਰ। ਹੁਣ ਤੱਕ ਵੀ ਦੁੱਧ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਵੱਲੋਂ। ਬੇਨਤੀ ਵੀ ਹੈ, ਕੁਸ਼ਤੀ ਜਿਹੜੀ ਹੈ ਆਰ ਪਾਰ ਦੀ ਕਰਨੀ ਹੈ, ਦੋਨੋਂ ਵੱਲ ਨੋਟ ਕਰਿਓ। ਕੁਸ਼ਤੀ ਜਿਹੜੀ ਆਰ ਪਾਰ ਦੀ ਹੋਣੀ ਚਾਹੀਦੀ ਹੈ। ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥੱਪੀਆਂ, ਕਿ ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ, ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਛਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਉਹ ਯੁੱਧ ਹੋਣੇ ਆਰ ਪਾਰ ਦੇ, ਯੁੱਧ ਹੋਣੇ ਆਰ ਪਾਰ ਦੇ। ਵਾਹ ਬਈ ਵਾਹ, ਇਹ ਸਮੇਂ ਦੀਆਂ ਬਾਤਾਂ ਇਹਨਾਂ ਨੌਜਵਾਨਾਂ ਦਰਮਿਆਨ ਕੌਣ ਜਿੱਤਦਾ, ਕੌਣ ਹਾਰਦਾ ਹੈ, ਕਿ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ। ਉਧਰ ਸਾਡੇ ਸਤਿਕਾਰਯੋਗ ਸੋਮਾ ਮਾਜਰੀ, ਉਹਨਾਂ ਵੱਲੋਂ ਵੱਡੇ ਮਾਣ ਜਿਹੜੇ ਆ ਪੰਜਾਬੀ ਬੋਲਣ ਲਈ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਸੋਮਾ ਮਾਜਰੀ 100 ਰੁਪਏ ਦਾ ਮਾਨ ਸਨਮਾਨ ਜਿਹੜਾ ਮੇਰੇ ਲਈ ਪੁੱਜਦੇ ਹੋਏ ਆ। ਕਹਿੰਦਾ ਚੱਕੀ ਦੀਆਂ ਪੁੜਾਂ ਵਾਂਗੂ ਚੌੜੀਆਂ ਨੇ ਛਾਤੀਆਂ।
ਜਿੰਨੇ ਵੀ ਵੀਰ ਜੁੜੇ ਆ, ਕਮੈਂਟ ਕਰਕੇ ਆਪਣਾ ਨਾਮ ਜਰੂਰ ਦੱਸ ਦਿਓ ਜੀ, ਬੋਲਦੇ ਰਹਾਂਗੇ ਨਾਲ ਦੀ ਨਾਲ। ਧੰਨਵਾਦ ਜੀ।
ਝੁਕਾ ਕੇ ਆਉਂਦੇ ਨੇ ਅਖਾੜੇ ਵਿੱਚ ਨੱਚ ਟੱਪ ਛਾਲਾਂ ਮਾਰਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਉਹ ਯੁੱਧ ਹੋਣੇ ਆਰ ਪਾਰ ਦੇ। ਸ਼ੇਰੇ ਗਹਿਲ ਮਜਾਰੀ ਸਿੰਘ ਫਸੇ, ਯੁੱਧ ਹੋਣੇ ਆਰ ਪਾਰ ਦੇ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਉਹ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਂ ਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ।
ਲਓ ਦਰਸ਼ਕ ਵੀਰੋ, ਕਿਸੇ ਸ਼ਾਇਰ ਨੇ, ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਕਿ ਜਿਹੜਾ ਇਨਸਾਨ ਕਿਸੇ ਦੇ ਮਾਣ ਸਨਮਾਨ ਲਈ ਤਾੜੀ ਨਹੀਂ ਮਾਰਦਾ, ਕਹਿੰਦੇ ਪੂਰੀ ਜ਼ਿੰਦਗੀ ਉਹਦੇ ਮਾਣ ਸਨਮਾਨ ਲਈ ਕਦੇ ਤਾੜੀ ਨਹੀਂ ਵੱਜਦੀ। ਜੇਕਰ ਦੰਗਲ ਵਧੀਆ ਹੋਇਆ ਤਾਂ ਧੰਨ ਧੰਨ ਬਾਬਾ ਅਮਰਨਾਥ ਜੀ ਦੇ ਨਾਂ ਤੇ, ਪ੍ਰਬੰਧਕ ਕਮੇਟੀ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ।
ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲਾ ਦੇ ਵਿਚਕਾਰ ਇਹ ਕੁਸ਼ਤੀ ਹੋ ਰਹੀ ਹੈ। ਬੜੀ ਜ਼ਬਰਦਸਤ ਕੁਸ਼ਤੀ ਹੈ। ਪੰਜਾਬ ਦੇ ਨਾਮੀ ਟੌਪ 5 ਪਹਿਲਵਾਨਾਂ ਦੇ ਵਿੱਚੋਂ ਇਹ ਪਹਿਲਵਾਨ ਹੈ।
ਕੁਸ਼ਤੀ ਦੰਗਲ ਦੇ ਨਾਲ ਲਾਈਵ ਜੁੜੇ ਹੋਏ ਆ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਚੰਡੀ ਜਿੱਤ ਹੁੰਦੀ ਏ।
ਆਹ ਵੀਰ ਭੁਪਿੰਦਰ ਅਜਨਾਲਾ ਤੇ ਦੂਜਾ ਪ੍ਰਿਤਪਾਲ ਫਗਵਾੜਾ।
ਗਿਆਨਵਾਨ ਦੀ ਸੰਗਤ ਚੰਗੀ, ਤਾਰ ਦੇਵੇ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ।
ਛੋਟੇ ਕੱਦ ਵਾਲਾ ਇਹ ਜਿਹੜਾ ਉਹ ਵੀਰ ਪ੍ਰਿਤਪਾਲ ਫਗਵਾੜਾ ਤੇ ਇਹ ਹੈ ਜਿਹੜਾ ਇਹ ਵੀਰ, ਇਹ ਹੈ ਭੁਪਿੰਦਰ ਅਜਨਾਲਾ।
ਕਿ ਅਮਨ ਦਿਓਲ ਵੀ
ਆਹ ਹੈ ਪ੍ਰਿਤਪਾਲ ਫਗਵਾੜਾ।
ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਲਓ ਤਰੀਕ ਜਿਹੜੀ ਆ, ਲਓ ਇਸ ਵੇਲੇ ਨਾਲ ਨੋਟ ਕਰਿਓ, 17 ਅਕਤੂਬਰ ਪਰਖਾਲੀ ਦਾ ਕੁਸ਼ਤੀ ਦੰਗਲ ਹੈ। ਪਿਓਰ ਤੋਂ ਵੀ ਪਿਓਰ ਸੱਦੇ ਪੱਤਰ ਵਾਲੇ ਮੱਲਾਂ ਦੀਆਂ ਕੁਸ਼ਤੀਆਂ ਹੋਣਗੀਆਂ। ਦੰਗਲ ਕਮੇਟੀ ਆਪ ਪੁੱਜੀ ਹੋਈ ਹੈ, ਨੋਟ ਕਰਿਓ, ਪਰਖਾਲੀ ਦੀ ਧਰਤੀ। ਤਰੀਕ ਜਿਹੜੀ ਆ 17 ਅਕਤੂਬਰ, ਵੱਡਾ ਦੰਗਲ ਕਰਾ ਜਿਹੜਾ ਵੀ ਨੋਟ ਕਰਦੇ ਜਾਇਓ। ਸਮੇਂ ਦੀ ਬਾਤ ਹੈ, ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਡਾਵਾਂਡੋਲ ਰਹਿੰਦੀਆਂ ਕਬੀਲਦਾਰੀਆਂ।
ਸ਼ੇਅਰ ਕਰਦੇ ਰਹੋ, ਸ਼ੇਅਰ ਕਰਦੇ ਰਹੋ, ਧੰਨਵਾਦ ਵੀਰੋ।
ਸੂਝਵਾਨ ਤੋਂ ਬਿਨਾਂ ਕਦੇ ਵੀ ਨਾ ਚੱਲਣ ਦੁਕਾਨਦਾਰੀਆਂ। ਉਹ ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ, ਕਿ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਉਹ ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਲਓ ਮੈਦਾਨ ਦੇ ਵਿੱਚ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਜੇਤੂਆਂ ਦੇ ਸਿਰਾਂ ਤੇ ਤਾਜ ਸਜਦੇ, ਹਾਰਿਆਂ ਦੇ ਪੈਰਾਂ ਵਿੱਚ ਬੇੜੀਆਂ, ਅਣਖਾਂ ਦਾ ਖੂਨ ਸਦਾ ਮਾਰਦਾ ਉਹ ਜੰਗਾਂ ਜਿੱਤਣੀਆਂ ਦੱਸ ਕੀ
ਵੀਰ ਤਲਵਿੰਦਰ ਮਹਿਰਾ ਜੁੜਿਆ ਹੋਇਆ ਹੈ, ਧੰਨਵਾਦ। ਮਹਿਰਾ ਸਾਹਿਬ, ਸ਼ੇਅਰ ਕਰਦੇ ਰਹੋ, ਧੰਨਵਾਦ।
ਇੱਕੋ ਗੱਲ ਸਾਂਝੀ ਯੋਧਿਆਂ ਦੇ ਰਾਜ ਦੀ, ਸੂਈ ਤੋਂ ਬਰੀਕ ਰੱਖਦੇ ਨੇ ਸੁੱਜਣੀ, ਦੂਜੀ ਡੂਮ ਛੇੜੀ ਅੱਖ ਹੁੰਦੀ ਬਾਜ ਦੀ।
ਕਮੈਂਟ ਲਿਖ ਕੇ ਆਪਣੀ ਹਾਜ਼ਰੀ ਲਵਾਉਂਦੇ ਰਹੋ।
ਆ ਦੂਜੀ ਡੂਮ ਛੇੜੀ ਅੱਖ ਹੁੰਦੀ ਬਾਜ ਦੀ। ਲਓ ਦੋ ਮੱਲ ਮੈਦਾਨ ਦੇ ਵਿੱਚ ਹੈ, ਦੋਨੇ ਮੱਲ ਹਿੰਦੁਸਤਾਨ ਦੇ ਟੌਪ ਦੇ ਪਹਿਲਵਾਨ ਹੈ। ਪਹਿਲਵਾਨ ਭੁਪਿੰਦਰ ਅਜਨਾਲੇ ਵਾਲਾ ਹੈ ਔਰ ਦੂਸਰੇ ਪਾਸੇ ਫਗਵਾੜੇ ਦੀ ਧਰਤੀ ਦਾ ਪਹਿਲਵਾਨ ਪ੍ਰਿਤਪਾਲ ਫਗਵਾੜੇ ਵਾਲਾ। ਦੀਪੀ ਸਾਡਾ ਵੀਰ ਹੈ, ਬਿੰਦਰਖ ਵਾਲੇ ਵੱਲੋਂ ਵੱਡੇ ਮਾਣ ਪੰਜਾਬੀ ਬੋਲਾਂ ਲਈ ਪੁੱਜੇ ਹੋਏ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਦੀਪੀ ਬਿੰਦਰਖ, ਵੱਡਾ ਮਾਣ ਇਹਨਾਂ ਬੋਲਾਂ ਲਈ ਹੈ।
ਹੈਲੋ, ਕਿੱਦਾਂ ਭਾਜੀ? ਮੈਂ ਇੱਧਰ ਬਿੰਦਰਖ ਵੱਲ ਆਇਆ ਵਾ, ਰੋਪੜ ਕੁਸ਼ਤੀ ਹੈ। ਕੰਮ ਤੇ, ਹਾਂਜੀ ਭਾਜੀ, ਹੋਰ ਚੱਲਦੇ ਕੱਲ੍ਹ ਨੂੰ ਫਿਰ।
ਲਓ ਦੀਪੀ ਵੀਰ ਸਾਡਾ ਬਿੰਦਰਖੀਆ ਕਹਿੰਦਾ ਵੀ, ਬਿੰਦਰਖ ਵਾਲਾ ਕਹਿੰਦਾ ਵੀ 1000 ਜਿੱਤਣ ਵਾਲੇ ਪਹਿਲਵਾਨ ਦੇ ਲਈ ਆ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ।
ਰੌਕੀ ਵੀਰ ਵੀ ਜੁੜ ਚੁੱਕੇ ਹੈ, ਅਮਨਦੀਪ ਸਿੰਘ ਰੌਕੀ, ਆਮ ਆਦਮੀ ਪਾਰਟੀ ਦਾ ਨੌਜਵਾਨ ਲੀਡਰ।
ਕਿ ਜ਼ੋਰ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲ੍ਹੇ ਟਾਈਮ ਦੀ, ਆ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਉਹ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗਮਾਰ ਵਾਂਗੂ ਗੋਡਾ ਛਿੱਲੇ ਧੌਣ ਨੂੰ। ਲਾ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਹੈ। ਦੇਖੋ ਕੌਣ ਜਿੱਤਦਾ, ਕੌਣ ਹਾਰਦਾ ਇਹਨਾਂ ਪਹਿਲਵਾਨਾਂ ਦੇ ਦਰਮਿਆਨ, ਇਹਨਾਂ ਨੌਜਵਾਨਾਂ ਦਰਮਿਆਨ ਸ਼ਾਨਦਾਰ ਮੁਕਾਬਲਾ। ਕਹਿੰਦਾ ਜੇ ਕੋਈ ਚਾਹੁੰਦਾ ਪੋਟਿਆਂ ਤੇ ਹੋਵੇ ਗਿਣਤੀ, ਉਹ ਕਰਨਾ ਪਊਗਾ ਕੁਝ ਲਹਿਦਾ ਜੱਗ ਤੋਂ। ਹਵਾ ਦੇ ਉਲਟ ਉੱਡੋ ਬਾਜ਼ ਦੀ ਤਰ੍ਹਾਂ, ਕੱਲ੍ਹ ਕੀਹਨੇ ਵੇਖੀ, ਸ਼ੁਰੂ ਕਰੋ ਅੱਜ ਤੋਂ। ਕਿ ਸੋਨਾ ਸੁੱਧ ਹੁੰਦਾ ਏ ਕੁਠਾਲੀ ਢਲ ਕੇ, ਉਹ ਮਿਹਨਤਾਂ ਸਖਤ ਸਿਰ ਨਾਵੇਂ ਦਿੰਦੀਆਂ, ਹੱਡ ਪਾਹੁਣੇ ਪੈਂਦੇ ਡੂਮ ਛੇੜੀ ਵਾਲਿਆ। ਉਹ ਗੱਲਾਂ ਬਾਤਾਂ ਨਾਲ ਪੂਰੀਆਂ ਨਹੀਂ ਪੈਂਦੀਆਂ, ਕਿ ਹੱਡ ਪਾਹੁਣੇ ਪੈਂਦੇ ਡੂਮ ਛੇੜੀ ਵਾਲਿਆ, ਉਹ ਗੱਲਾਂ ਬਾਤਾਂ ਨਾਲ ਪੂਰੀਆਂ ਨਹੀਂ ਪੈਂਦੀਆਂ। ਵੀਰ ਆ ਸਾਡਾ ਸੋਨੀ ਡੂਮ ਛੇੜੀ, ਬੜਾ ਵਧੀਆ ਰਾਈਡਰ ਹੈ ਕੁਸ਼ਤੀ ਦਾ। ਵੱਡਾ ਧੰਨਵਾਦ ਹੈ ਭਰਾ ਜਿਹੜਾ ਇਸ ਕੁਸ਼ਤੀ ਦੰਗਲ ਨਾਲ ਲਾਈਵ ਜੁੜਿਆ ਹੋਇਆ, ਬਾਈ ਸੋਨੀ ਡੂਮ ਛੇੜੀ, ਵੱਡਾ ਧੰਨਵਾਦ ਹੈ ਵੀਰ ਦਾ। ਕੁਸ਼ਤੀ ਦੰਗਲ ਨੂੰ ਲਾਈਵ ਵੇਖਦਾ ਹੈ। ਕਹਿੰਦਾ ਹੁੰਦਾ ਨਹੀਂ ਕੋਈ ਸ਼ਾਰਟਕਟ ਕਾਮਯਾਬੀ ਦਾ, ਉਹ ਪੌੜੀਆਂ ਜੇ ਮੰਜ਼ਿਲਾਂ ਤਾਂ ਜਿੱਤ ਹੋਣੀ ਚਾਹੀਦੀ। ਅਰਜੁਨ ਵਾਂਗੂ ਕੱਲੀ ਦਿਸੇ ਅੱਖ ਮੱਛੀ ਦੀ, ਨਿਸ਼ਾਨੇ ਤੇ ਪਕੜ ਸੋਨੀ ਇੰਜ ਹੋਣੀ ਚਾਹੀਦੀ। ਆ ਗਏ ਜੀ, ਆ ਗਏ। ਆਹ ਲੋ ਨੋਟ ਕਰਿਓ, ਜਿਹੜਾ ਪੁਰਖਾਲੀ ਦੰਗਲ ਹੋਣਾ ਹੈ।
ਗੁਰਿਸ਼ ਕਾਲੀਆ ਜੀ, ਉਹ ਵੀ ਸਾਡੇ ਨਾਲ ਜੁੜੇ ਹੋਏ ਹੈ। ਕਾਲੀਆ ਸਾਹਿਬ, ਸ਼ੇਅਰ ਜ਼ਰੂਰ ਕਰਦੇ ਰਹੋ, ਧੰਨਵਾਦ।
ਨੋਟ ਕਰਿਓ, ਸਮੇਂ ਦੀ ਬਾਤ ਹੈ, ਪਰ ਨੌਜਵਾਨਾਂ ਦਰਮਿਆਨ ਕੌਣ ਜਿੱਤਦਾ, ਕੌਣ ਹਾਰਦਾ ਹੈ। ਬੜਾ ਵਧੀਆ ਮੁਕਾਬਲਾ ਇਸ ਸਮੇਂ ਚੱਲਦੀ ਹੋਈ ਕੁਸ਼ਤੀ ਦਾ। ਕਹਿੰਦਾ ਢੋਲ ਵੱਜੇ ਤਾਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤਰਿੰਜਣਾਂ ਝੁੰਡ ਅੱਲ੍ਹੜਾਂ ਦੇ ਨੱਚਣ ਲੱਗਦੇ ਨੇ। ਅੰਬਰਾਂ ਤੱਕ ਜਾਂ ਸ਼ੋਰ ਤੱਤ ਤੇ ਵੱਜੀ ਅੱਡੀ ਦਾ, ਮੈਂ ਹਾਂ ਪੁੱਤ ਪੰਜਾਬੀ, ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਵਾਕਿਆ ਇਸ ਸਮੇਂ ਬੜਾ ਵਧੀਆ ਮੁਕਾਬਲਾ ਪਹਿਲਵਾਨ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲੇ ਦੇ ਦਰਮਿਆਨ ਚੱਲਦਾ ਹੋਇਆ। ਵਾਹ ਬਈ ਵਾਹ, ਬਹੁਤ ਵਧੀਆ ਕੁਸ਼ਤੀ ਹੈ ਇਹਨਾਂ ਨੌਜਵਾਨਾਂ ਦਰਮਿਆਨ। ਕੌਣ ਜਿੱਤਦਾ, ਕੌਣ ਹਾਰਦਾ, ਸਮੇਂ ਦੀ ਬਾਤ ਹੈ। ਕਹਿੰਦਾ ਨਾ ਧੁੱਪਾਂ ਦੇ ਵਿੱਚ ਸੜਦੇ ਆ, ਨਾ ਵਿੱਚ ਸਿਆਲਾਂ ਠਰਦੇ ਆ, ਜਦ ਪਾਠੀ ਬੋਲੇ ਤੜਕੇ ਨੂੰ, ਜੀ ਤੋੜ ਮਿਹਨਤ ਕਰਦੇ ਆ। ਉਹ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਨਾਲੇ ਡੌਲੇ ਹਾਮੀ ਭਰਦੇ ਆ। ਦਾ ਕਿਹੜੇ ਕਿਹੜੇ ਕੁਸ਼ਤੀ ਦੇ ਉਸਤਾਦਾਂ ਕੋਲੋਂ ਪੜ੍ਹਦੇ ਆ। ਸੁਣ ਸੋਨੂ ਕਿਰਲਗੜ੍ਹ ਵਾਲਿਆ, ਇਹ ਪੰਜਾਬ ਦੇ ਸੂਰਜ ਚੜ੍ਹਦੇ ਆ। ਸੁਣ ਸੋਨੂ ਕਿਰਲਗੜ੍ਹ ਵਾਲਿਆ, ਇਹ ਪੰਜਾਬ ਦੇ ਸੂਰਜ ਚੜ੍ਹਦੇ ਆ। ਵਾਕਿਆ ਇਸ ਸਮੇਂ ਚੜ੍ਹਦੇ ਸੂਰਜ ਜਿਹੜੇ ਮੈਦਾਨ ਦੇ ਵਿੱਚ ਹੈ ਕਿ ਮੂਹਰੇ ਖੜ੍ਹ ਕੇ ਹੌਸਲਾ ਕਰਕੇ, ਉਹ ਭੂਤਰਿਆ ਸਾਨ੍ਹ ਸਿੰਗਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਵਾਕਿਆ ਜਿਗਰੇ ਵਾਲੀ ਖੇਡ। ਔਰ 9 ਤਰੀਕ ਜਿਹੜੀ ਹੈ, 9 ਅਕਤੂਬਰ, ਮਾਨਕਪੁਰ ਦੇਵੀ ਲਾਲ ਦਾ ਕੁਸ਼ਤੀ ਦੰਗਲ ਹੈ। ਪਹਿਲਵਾਨ ਮਿਰਜ਼ਾ ਈਰਾਨ ਪ੍ਰਿੰਸ ਕੋਹਾਲੀ ਪੁੱਜੇਗਾ, ਤਾਲਬ ਬਾਬਾ ਫਲਾਹੀ, ਨਿਸ਼ਾਂਤ ਪਹਿਲਵਾਨ ਲਾਡਪੁਰ ਹਰਿਆਣਾ, ਵਿਸ਼ਾਲ ਪੌਂਡੂ ਪਹਿਲਵਾਨ ਪੁੱਜੇਗਾ ਔਰ ਪਹਿਲਵਾਨ ਹਰੀਸ਼ ਹੁੱਡਾ ਪੁੱਜੇਗਾ, ਸ਼ੇਰਾ ਬਾਬਾ ਫਲਾਹੀ, ਮੇਜਰ ਡੇਰਾ ਬਾਬਾ ਨਾਨਕ ਚੋਟੀ ਦੇ ਬਾਹਰ ਪੁੱਜਣਾ ਹੈ। ਨੇੜੇ ਪੰਜਾਬ, ਮਾਨਕਪੁਰ ਦੇਵੀ ਲਾਲ ਦਾ ਕੁਸ਼ਤੀ ਦੰਗਲ ਨੋਟ ਕਰਿਓ। ਔਰ ਸਾਡਾ ਵੀਰ ਬਾਈ ਹੈਪੀ ਖਾਨਪੁਰੀਆ ਪੁੱਜਿਆ ਹੋਇਆ ਹੈ। ਕਹਿੰਦਾ ਵੀ ਜਿਹੜਾ ਵੀ ਮੱਲ ਜਿੱਤੇ ਤੇ 1100 ਰੁਪਏ ਹੈਪੀ ਖਾਨਪੁਰ ਵੱਲੋਂ ਹੈ। ਨਾਲ ਹੀ ਮੇਰੇ ਬੋਲਾਂ ਲਈ ਵੀ ਵੱਡਾ ਮਾਣ ਵੀਰ ਵੱਲੋਂ ਪੁੱਜਿਆ ਹੋਇਆ ਹੈ। ਵੱਡਾ ਧੰਨਵਾਦ ਕਰਦੇ ਆ ਬਾਈ ਹੈਪੀ ਖਾਨਪੁਰੀਆ, ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। 1100 ਜਿਹੜਾ ਜਿੱਤਣ ਵਾਲੇ ਪਹਿਲਵਾਨ ਦੇ ਲਈ ਹੈ। ਕਹਿੰਦਾ ਜਦ ਗੱਭਰੂ ਦੇ ਪੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਕੁਸ਼ਤੀ ਦੇ ਨੋਟ ਵੀ ਵਰ੍ਹਦੇ ਨੇ, ਕਿ ਪੰਜੇ ਦੇ ਵਿੱਚ 500 ਮਾਣ ਦੀ ਧੇਲੀ ਖੋਟੀ ਦਾ, ਉਹ ਸੁੱਖੀਆਂ ਵੱਜਣ ਤਾੜੀਆਂ ਜਦ ਕੋਈ ਮੱਲ ਭਿੜਦਾ ਚੋਟੀ ਦਾ। ਉਹ ਸੁੱਖੀਆਂ ਵੱਜਣ ਤਾੜੀਆਂ ਜਦ ਕੋਈ ਮੱਲ ਭਿੜਦਾ ਚੋਟੀ ਦਾ। ਲਓ ਪੰਜਾਬੀ 365 ਵਾਲੇ ਵੀਰ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਆ।
ਪੰਜਾਬੀ 365 ਜਿਹੜਾ YouTube channel ਤੋਂ ਵੀਰ ਪੁੱਜੇ ਹੈ, ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਅੱਜ ਦੇ ਇਸ ਕੁਸ਼ਤੀ ਦੰਗਲ ਦੀ ਜਿਹੜੀ ਕਵਰੇਜ ਕੀਤੀ ਹੈ ਵੀਰਾਂ ਨੇ, ਵੱਡਾ ਧੰਨਵਾਦ ਕਰਦੇ ਆ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਹਿੰਮਤ ਕਰੋਗੇ ਪੂਰੇ ਤਾਂ ਹੋਣਗੇ। ਉਹ ਮੰਜੇ ਤੇ ਪਿਆਂ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾਂ ਹੋਣਗੇ। ਉਹ ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਫੇਰ ਕਿਤੇ ਜਾ ਕੇ ਹੈ ਨਿਆਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਉਹ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾਲ ਫੋਟੋਆਂ ਖਿਚਾਉਂਦੀ ਦੁਨੀਆ। ਕਹਿੰਦਾ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਉਹ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ ਕਦੇ ਵੀ ਨਾ ਚੱਲਣ ਦੁਕਾਨਦਾਰੀਆਂ। ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਉਹ ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਉਹ ਥਾਲੀ ਵਿੱਚ ਖਾ ਕੇ ਜਿਹੜਾ ਛੇਕ ਕਰ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਲਓ ਮੈਦਾਨ ਦੇ ਵਿੱਚ ਪਹਿਲਵਾਨ ਪ੍ਰਿਤਪਾਲ ਫਗਵਾੜੇ ਵਾਲਾ ਔਰ ਦੂਸਰੇ ਪਾਸੇ ਇਹ ਭੁਪਿੰਦਰ ਅਜਨਾਲੇ ਦੀ ਧਰਤੀ ਦਾ। ਸਮੇਂ ਦੀ ਬਾਤ ਹੈ, ਨੌਜਵਾਨਾਂ ਦਰਮਿਆਨ ਕੌਣ ਜਿੱਤਦਾ ਤੇ ਕੌਣ ਹਾਰਦਾ। ਵਾਹ ਬਈ ਵਾਹ! ਲਓ ਦਰਸ਼ਕੋ, ਜੇ ਆਨੰਦ ਆਉਂਦਾ ਇੱਕ ਵਾਰ ਤਾੜੀ ਤੂੜੀ ਲਾ ਦਿਓ। ਵਾਹ ਬਈ ਵਾਹ, ਤਾੜੀਆਂ ਘੱਟ ਵੱਜੀਆਂ। ਉਹ ਦਰਸ਼ਕੋ, ਲਾ ਦਿਓ ਜ਼ੋਰਦਾਰ ਤਾੜੀਆਂ ਤੂੜੀਆਂ। ਵਾਹ ਬਈ ਵਾਹ! ਵਾਕਿਆ ਇਸ ਸਮੇਂ ਮੈਦਾਨ ਦੇ ਵਿੱਚ ਬੜੀ ਵਧੀਆ ਕੁਸ਼ਤੀ ਚੱਲਦੀ ਹੈ ਔਰ ਬਾਤ ਸਮੇਂ ਦੀ, ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਗੁੰਦਵੇਂ ਸਰੀਰ, ਹਿੱਕਾਂ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲਾਉਣ ਪੌੜੀਆਂ। ਸ਼ੇਰੇ ਗਹਿਲਮ ਯਾਰੀ ਸ਼ਾਨ ਦੰਗਲਾਂ ਦੀ ਬਣਦੇ, ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ, ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ। ਸਾਡਾ ਵੀਰ ਹੈ ਬਾਈ ਹੈਪੀ ਮਹਿਰੋਲੀਆਂ ਵਾਲਾ, ਗਵਾਂਢੀ ਨਗਰ ਹੈ। ਥੋੜ੍ਹੀ ਨੱਕ ਦੇ ਵਿੱਚ ਵੀਰ ਦੇ ਪ੍ਰੋਬਲਮ ਹੋ ਗਈ ਹੈ, ਇਸ ਕਰਕੇ ਕੁਸ਼ਤੀ ਨਹੀਂ ਲੜਿਆ, ਪਰ ਵੱਡਾ ਮਾਣ ਭਰਾ ਵੱਲੋਂ ਪੁੱਜਦਾ ਹੋਇਆ ਹੈ। ਪੰਜਾਬੀ ਬੋਲਾਂ ਦੇ ਲਈ ਹੈਪੀ ਸਾਡਾ ਵੀਰ ਮਹਿਰੋਲੀਆਂ ਵਾਲਾ ਵੱਡਾ ਮਾਣ ਸਨਮਾਨ ਇਹਨਾਂ ਪੰਜਾਬੀ ਬੋਲਾਂ ਦੇ ਲਈ ਪੁੱਜਦਾ ਕਰਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਮਿਹਰ ਕਰੇ ਵੀ ਵੀਰ ਜਲਦੀ ਨਾਲ ਜਿਹੜਾ ਛੇਤੀ ਹੋਵੇ ਤੇ ਫਿਰ ਤੋਂ ਇਹਨਾਂ ਗਰਾਊਂਡਾਂ ਦੀ ਸ਼ਾਨ ਬਣੇ। ਕਹਿੰਦਾ ਕਲਯੁਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਗੱਲ ਆਮ ਮਹਿਲੀਂ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਉਹ ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ। ਸਮਾਂ ਦੱਸ ਦਿਓ ਭਲਵਾਨ ਜੀ ਕਿੰਨਾ ਹੋ ਗਿਆ ਇੱਕ ਵਾਰ। ਜਸਵੀਰ ਪਹਿਲਵਾਨ ਜੀ, 1 ਮਿੰਟ ਦਾ ਸਮਾਂ ਜਿਹੜਾ 20 ਮਿੰਟ ਦੀ ਕੁਸ਼ਤੀ ਦੇ ਵਿੱਚੋਂ ਬਾਕੀ ਹੈ, ਇਹ ਨੋਟ ਕਰਿਓ। ਭਾਵ 19 ਮਿੰਟ ਦਾ ਸਮਾਂ ਜਿਹੜਾ ਚੱਲਦੀ ਕੁਸ਼ਤੀ ਦਾ ਬੀਤ ਚੁੱਕਿਆ। ਬਹੁਤ ਵਧੀਆ ਮੁਕਾਬਲਾ, ਜਿੰਨੀ ਵੀ ਸੰਗਤ ਪੁੱਜੀ ਹੋਈ ਹੈ, ਜਿੰਨੇ ਵੀ ਪਹਿਲਵਾਨ ਵੀਰ ਪੁੱਜੇ ਹੋਏ ਆ, ਸਭ ਦਾ ਵੱਡਾ ਧੰਨਵਾਦ ਇੱਥੇ ਪੁੱਜਣ ਤੇ ਨਿੱਘੀ ਜੀ ਆਇਆਂ ਨੂੰ ਆਖਦੇ ਆ।
ਹੈਲੋ, ਔਰ ਸਟੇਜ ਤੇ ਜਿੰਨੇ ਪਤਵੰਤੇ ਸੱਜਣ ਬੈਠੇ ਨੇ, ਉਹਨਾਂ ਵੱਲੋਂ ਬੇਨਤੀ ਆਈ ਹੈ ਵੀ ਕੁਸ਼ਤੀ ਜਿਹੜੀ ਆਰ ਪਾਰ ਹੋਣੀ ਚਾਹੀਦੀ। ਔਰ ਵਲੰਟੀਅਰਾਂ ਨੂੰ ਬੇਨਤੀ ਹੈ, ਜਿਹੜੇ ਕੋਚ ਫਿਰਦੇ ਵਿੱਚ, ਉਹਨਾਂ ਦੇ ਕੰਨ ਵਿੱਚ ਨੂੰ ਦੱਸੋ ਵੀ ਸਮਾਂ ਭਾਵੇਂ ਘੰਟਾ ਲੱਗ ਜੇ, ਸਮੇਂ ਦਾ ਕੋਈ ਚੱਕਰ ਨਹੀਂ ਹੈ, ਪਰ ਜਦ ਤੱਕ ਆਰ ਪਾਰ ਨਹੀਂ ਹੁੰਦੀ, ਅਸੀਂ ਸਟੇਜ ਤੇ ਬੈਠੇ ਆ। ਸਮਾਂ ਤਾਂ ਫਿਰ ਇਹਨਾਂ ਨੇ ਪੂਰਾ ਕਰ ਦੇਣਾ, 20 ਮਿੰਟ ਤਾਂ ਊਈਂ ਹੋ ਜਾਂਦੇ ਖੜੇ ਖੜੇ। ਚਾਹੇ ਘੰਟਾ ਬੈਠਣਾ ਪੈ ਜਾਏ, ਆਰ ਪਾਰ ਹੋਣੀ ਹੈ।
ਭਾਈ ਦੇਖੋ ਇੱਕ ਮਿੰਟ।
ਸਮੇਂ ਦਾ ਕੋਈ ਚੱਕਰ ਨਹੀਂ ਕਹਿੰਦੇ, ਭਾਵੇਂ ਅੱਧਾ ਘੰਟਾ ਹੋਰ ਲੱਗ ਜੇ, ਪਰ ਕੁਸ਼ਤੀ ਆਰ ਪਾਰ, ਪੁਆਇੰਟ ਵਾਲਾ ਕੰਮ ਨਹੀਂ ਕਰਨਾ ਹੈ। ਪੁਆਇੰਟਾਂ ਵਾਲੀ ਕੁਸ਼ਤੀ ਨੂੰ ਕੋਈ ਨਹੀਂ ਮੰਨਦੇ ਲੋਕ ਪਿੰਡਾਂ ਵਾਲੇ।
ਬਾਈ, ਇਧਰ ਜਾਣਕਾਰੀ ਦਿੱਤੀ ਗਈ ਹੈ ਵੀਰਾਂ ਵੱਲੋਂ ਕਿ 5 ਮਿੰਟ ਦਾ ਜਿਹੜਾ ਸਮਾਂ ਹੋਰ ਦਿੱਤਾ ਜਾ ਰਿਹਾ ਨਾਲ ਹੀ ਇਹਨਾਂ ਪਹਿਲਵਾਨਾਂ ਨੂੰ। ਉਸ ਤੋਂ ਬਾਅਦ ਜੋ ਵੀ ਫੈਸਲਾ ਕਮੇਟੀ ਦਾ, ਉਹ ਪਹਿਲਵਾਨਾਂ ਨੂੰ ਮੰਨਣਾ ਪਊਗਾ, ਪਰ 5 ਮਿੰਟ ਦਾ ਸਮਾਂ ਜਿਹੜਾ ਖੁੱਲ੍ਹਾ ਹੀ ਤੁਹਾਨੂੰ ਹੋਰ ਦਿੱਤਾ ਜਾ ਰਿਹਾ ਹੈ। ਉਸ ਤੋਂ ਬਾਅਦ ਜੋ ਵੀ ਪ੍ਰਬੰਧਕ ਕਮੇਟੀ ਦਾ ਫੈਸਲਾ ਹੋਊਗਾ, ਉਹ ਪਹਿਲਵਾਨਾਂ ਨੂੰ ਮੰਨਣਾ ਪਊਗਾ।
ਇਹ ਹੈ ਭੁਪਿੰਦਰ ਅਜਨਾਲਾ ਤੇ ਉਸ ਦੇ ਨਾਲ ਇਹ ਵੀਰ ਹੈ ਪ੍ਰਿਤਪਾਲ ਫਗਵਾੜਾ।
ਪੌਣੇ 10 ਮਿੰਟ ਕਰ ਦੋ।
ਔਰ ਦੀਪੀ ਸਾਡੇ ਵੀਰ ਵੱਲੋਂ 1000 ਜਿਹੜਾ ਜਿੱਤਣ ਵਾਲੇ ਪਹਿਲਵਾਨ ਦੇ ਲਈ ਆ, ਔਰ 5 ਮਿੰਟ ਦਾ ਜਿਹੜਾ ਹੋਰ ਖੁੱਲ੍ਹਾ ਸਮਾਂ ਇਸ ਕੁਸ਼ਤੀ ਨੂੰ ਦਿੱਤਾ ਗਿਆ। ਨੋਟ ਕਰਿਓ, ਇੱਕ ਪ੍ਰਬੰਧਕਾਂ ਦਾ ਫੈਸਲਾ, ਇਸ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ, ਉਹ ਦੋਨੇ ਪਹਿਲਵਾਨਾਂ ਦੇ ਉਹ ਸਵੀਕਾਰ ਕਰਨਾ ਪਊਗਾ। ਬਹੁਤ ਵਧੀਆ ਮੁਕਾਬਲਾ। ਕਹਿੰਦਾ ਕੋਈ ਉੱਠ ਤੜਕੇ ਬਦਾਮ ਰਗੜੇ ਤੇ ਕੋਈ ਬੈਠਾ ਬੈੱਡ ਤੇ ਮੋਬਾਈਲ ਵੇਖਦਾ। ਉਹ ਟਾਰਗੇਟ ਜਿਨ੍ਹਾਂ ਨੇ ਅਚੀਵ ਕਰਨੇ, ਢਾਣੀਆਂ 'ਚ ਬਹਿ ਕੇ ਧੂਣੀਆਂ ਨਹੀਂ ਛੇਕਦਾ। ਕਿ 17ਵੇਂ ਕੁ ਸਾਲ ਮੁੱਛ ਫੁੱਟਦੀ ਜਦੋਂ, ਉਦੋਂ ਨੂੰ ਤਾਂ ਅੱਧਾ ਜੱਗ ਜਿੱਤ ਹੋ ਜਾਵੇ। ਉਹ ਸੋਨੀ, ਇਹਨਾਂ ਬੰਦੇ 'ਚ ਜਨੂੰਨ ਚਾਹੀਦਾ ਕਿ ਦਿਨ ਰਾਤ ਮਿਹਨਤਾਂ ਨਾਲ ਇੱਕ ਹੋ ਜਾਵੇ।
ਹਾਂ ਬਾਈ, ਬੇਨਤੀ ਹੈ, 5 ਮਿੰਟ ਦਾ ਸਮਾਂ, ਪਹਿਲਵਾਨ ਨੂੰ ਕੁਸ਼ਤੀ ਆਰ ਪਾਰ ਦੀ ਕਰਕੇ ਦਿਖਾਓ। ਇਹ ਦੋਨੇ ਪਹਿਲਵਾਨਾਂ ਨੂੰ ਬੇਨਤੀ ਹੈ। ਬਿਲਕੁਲ ਕਹਿੰਦੇ ਦਾਅ ਪੇਚ ਵਾਲੀ ਕੁਸ਼ਤੀ ਦਿਖਾਓ, ਪ੍ਰਬੰਧਕਾਂ ਵੱਲੋਂ ਬੇਨਤੀ ਹੈ। ਕਹਿੰਦਾ ਠੋਕਰਾਂ ਸਿਖਾਉਂਦੀਆਂ ਨੇ ਵੱਲ ਜਾਣ ਦਾ, ਥਾਲੀ 'ਚ ਪਰੋਸ ਕੇ ਕੋਈ ਦਿੰਦਾ ਰਾਜ ਨਾ, ਸੂਰਜਾਂ ਦੇ ਵਾਂਗੂ ਸੋਨੀ ਪੈਂਦਾ ਤਪਣਾ, ਮੰਗਵੇਂ ਸਿਰਾਂ ਦੇ ਉੱਤੇ ਸੋਹੰਦੇ ਤਾਜ ਨਾ, ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ, ਹੁੰਦੀ ਸੋਨੇ ਤੇ ਸੁਹਾਗਾ ਜੀਦਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬ ਚੁੰਮਦੀ, ਉਹ ਸੁੱਤੇ ਪਏ ਵੀ ਜੋ ਰੱਖਦੇ
7।
ਤਿਆਰੀ ਮਿੱਤਰੋ। ਪਹਿਲਵਾਨ ਨੋਟ ਕਰਿਓ, ਕੁਸ਼ਤੀ ਮਿੰਟ 2 ਮਿੰਟ ਤੋਂ ਜ਼ਿਆਦਾ ਜਿਹੜਾ ਲੰਗੋਟੇ 'ਚ ਹੱਥ ਨਾ ਪਾਇਆ ਜਾਵੇ, ਇਹ ਬੇਨਤੀ ਹੈ ਪ੍ਰਬੰਧਕਾਂ ਵੱਲੋਂ।
ਵੀਰੇ, ਇਹ ਲਾਈਵ ਚਲਾਇਆ ਵਾ।
ਦਾਅ ਮਾਰਨ ਦੇ ਲਈ ਜਿਹੜਾ ਲੰਗੋਟੇ ਦੇ ਵਿੱਚ ਹੱਥ ਪਾਇਆ ਜਾਵੇ, ਦੋਨੇ ਪਹਿਲਵਾਨ ਜ਼ਰੂਰ ਨੋਟ ਕਰਿਓ ਚੱਲਦੀ ਕੁਸ਼ਤੀ ਦੇ ਵਿੱਚ।
ਹਾਂ।
ਕਹਿੰਦਾ ਕਲਯੁਗ ਵਿੱਚ ਬੰਦਾ ਜੱਟ ਹੋਣਾ ਚਾਹੀਦਾ।
ਤਾਂ ਦੇਖੋਗੇ ਹੁਣ।
ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਗੱਲ ਆਮ ਮਹਿਲੀਂ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਮੀਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਧਿਆਨ ਨਾਲ ਬੈਠੋ,
ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ ਅੜ ਜਾਂਦੇ ਨੇ।
ਧਿਆਨ ਨਾਲ ਬੈਠੋ।
ਬਹੁਤ ਵਧੀਆ ਮੁਕਾਬਲਾ ਹੈ। ਸਟੇਜ ਵਾਲੇ ਪਾਸੇ ਜਿਹੜਾ ਪਹਿਲਵਾਨ ਭੁਪਿੰਦਰ ਹੈ ਅਜਨਾਲੇ ਵਾਲਾ, ਔਰ ਦੂਸਰੇ ਪਾਸੇ ਪਹਿਲਵਾਨ ਪ੍ਰਿਤਪਾਲ ਫਗਵਾੜੇ ਦੀ ਧਰਤੀ। ਬਹੁਤ ਵਧੀਆ ਮੁਕਾਬਲਾ। ਇੱਕ ਵਾਰ ਫਿਰ ਤੋਂ ਵੱਡਾ ਧੰਨਵਾਦ ਕਰਦੇ ਹਾਂ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਮੂਹ ਨਗਰ ਨਿਵਾਸੀ ਬਿੰਦਰਖ ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਧਰਤੀ ਜਿਹੜੀ ਹਰ ਸਾਲ ਪਹਿਲਵਾਨੀ ਦੇ ਰੰਗ ਵਿੱਚ ਰੰਗੀ ਜਾਂਦੀ ਹੈ। ਧੰਨ ਧੰਨ ਬਾਬਾ ਅਮਰਨਾਥ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਜਿਹੜੇ ਵੱਡੇ ਵੱਡੇ ਮੱਲ ਇਸ ਨਗਰ ਦੇ ਵਿੱਚ ਪੁੱਜਦੇ ਆ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ ਸਾਰੇ ਨਗਰ ਵਾਸੀਆਂ ਦਾ। ਹੈਪੀ ਖਾਨਪੁਰੀਆ ਭਰਾ ਕਹਿੰਦਾ ਵੀ ਜੇਕਰ ਕੁਸ਼ਤੀ ਆਰ ਪਾਰ ਦੀ ਹੁੰਦੀ ਹੈ, ਭਾਵ ਚਿੱਤ ਪੱਟ ਦੀ ਕੁਸ਼ਤੀ ਹੁੰਦੀ ਹੈ, ਤਾਂ ਜਿਹੜਾ 1100 ਰੁਪਇਆ ਹੈਪੀ ਵੀਰ ਵੱਲੋਂ ਦਿੱਤਾ ਜਾਣਾ, ਇਹ ਨੋਟ ਕਰੋ ਪਹਿਲਵਾਨ। ਬਹੁਤ ਵਧੀਆ ਮੱਲ ਯੁੱਧ ਚੱਲਦੀ ਹੈ ਕੁਸ਼ਤੀ ਦਾ ਨੌਜਵਾਨਾਂ ਦਰਮਿਆਨ, ਦੇਖੋ ਕੌਣ ਜਿੱਤਦਾ, ਕੌਣ ਹਾਰਦਾ। ਵਾਹ ਵੀ ਵਾਹ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਲਓ ਜ਼ੋਰ ਲੱਗਦਾ ਹੋਇਆ ਪਹਿਲਵਾਨਾਂ ਦਰਮਿਆਨ ਕਿ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਮਾਂ ਨੇ ਕੁੱਟ ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ, ਕਿ ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਕਿ ਨਾ ਬੋਲਦਾ ਸਪੀਕਰਾਂ ਚੋਂ ਮੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ, ਕਿ ਨਾ ਬੋਲਦਾ ਸਪੀਕਰਾਂ ਚੋਂ ਮੇਰਾ। ਕਿ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਉਹ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ। ਜਿਸ ਮੈਦਾਨ 'ਚ ਖੇਡਣਾ
ਸਾਡਾ ਵੀਰ ਜੱਸਾ ਚੱਕਲ, ਉਹ ਵੀ ਜੁੜ ਚੁੱਕਿਆ ਹੈ। ਜੱਸਾ ਚੱਕਲ।
ਮਾਂ ਪਿਓ ਪਿੰਡ ਦਾ
ਬੜੇ ਹੀ ਨਿੱਘੇ ਸੁਭਾਅ ਦਾ ਮਾਲਕ ਹੈ ਮੇਰਾ ਵੀਰ, ਉਹ ਵੀ ਸਾਡੇ ਨਾਲ ਜੁੜ ਚੁੱਕਿਆ।
ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਲਓ, ਅਜਨਾਲੇ ਵਾਲਾ ਭੁਪਿੰਦਰ ਔਰ ਦੂਸਰੇ ਪਾਸੇ ਪ੍ਰਿਤਪਾਲ ਫਗਵਾੜੇ ਦੇ ਦਰਮਿਆਨ ਬਿੰਦਰਖ ਦੀ ਧਰਤੀ ਅੱਜ ਦੇ ਦੰਗਲ ਦੀ ਵੱਡੀ ਝੰਡੀ ਦੀ ਕੁਸ਼ਤੀ ਹੈ। ਇਹਨਾਂ ਨੌਜਵਾਨਾਂ ਦਰਮਿਆਨ ਚੱਲਦੀ ਹੋਈ, ਇਹਨਾਂ ਨੌਜਵਾਨਾਂ ਦਰਮਿਆਨ। ਵਾਹ ਬਈ ਵਾਹ!
ਹਾਲੇ ਤੱਕ ਕੋਈ ਜਿਹੜਾ ਰਿਜ਼ਲਟ ਨਹੀਂ ਨਿਕਲਿਆ। ਤਕਰੀਬਨ 23-24 ਮਿੰਟ ਹੋ ਚੁੱਕੇ ਆ ਕੁਸ਼ਤੀ ਸ਼ੁਰੂ ਹੋਇਆਂ ਨੂੰ।
ਬਹੁਤ ਵਧੀਆ ਸ਼ਾਨਦਾਰ ਕੁਸ਼ਤੀ ਹੈ।
ਭੁਪਿੰਦਰ ਅਜਨਾਲਾ ਤੇ ਪ੍ਰਿਤਪਾਲ ਫਗਵਾੜਾ ਦੇ ਵਿਚਕਾਰ
ਕਹਿੰਦਾ ਬਰਾਬਰ ਦੀ ਜੋੜ ਵੱਜਦੀਆਂ ਪਕੜਾਂ।
ਬਾਈ ਬਿੱਟੂ ਬਾਜਵਾ ਸਰਪੰਚ ਸਾਹਿਬ, ਉਹ ਵੀ ਜੁੜ ਚੁੱਕੇ ਆ।
ਇੱਕ ਮਹੀਨੇ ਤੋਂ ਪ੍ਰਬੰਧਕ ਲੱਗੇ ਹੋਏ ਨੇ ਝੰਡੀ ਦੀ ਕੁਸ਼ਤੀ ਵਾਸਤੇ, ਅਖਾੜਿਆਂ ਦੇ ਵਿੱਚ ਪਹੁੰਚ ਕਰਦੇ ਤਾਂ ਕੋਈ ਫਾਇਦਾ ਨਹੀਂ ਹੋਣਾ। ਇੱਕ ਮਹੀਨਾ ਹੋ ਗਿਆ ਲੱਗਿਆ ਨੂੰ ਪ੍ਰਬੰਧਕਾਂ ਨੂੰ। ਝੰਡੀ ਦੀ ਕੁਸ਼ਤੀ ਦਾ ਤਾਂ ਹੀ ਨਜ਼ਾਰਾ ਜੇ ਉੱਧਰ ਇੱਧਰ ਹੋਵੇ। ਆਰ ਪਾਰ ਹੋਣੀ ਚਾਹੀਦੀ ਕੁਸ਼ਤੀ, 5 ਮਿੰਟ ਹੋਰ ਦੇ ਦਿਓ ਭਾਵੇਂ। ਇਹਦਾ ਲੋਕ ਪਤਵੰਤੇ ਸੱਜਣ ਦੇਖ ਰਹੇ ਨੇ, ਪਰ ਅਜੇ ਕੋਈ ਝੰਡੀ ਦੀ ਕੁਸ਼ਤੀ ਜਿਹੜੀ ਸਿਰੇ ਦੀ ਹੁੰਦੀ ਹੈ, ਕੋਈ ਐਕਟੀਵਿਟੀ ਜਿਹੜੀ ਪਹਿਲਵਾਨਾਂ ਵੱਲੋਂ ਨਹੀਂ ਕੀਤੀ ਜਾ ਰਹੀ। ਕਿਸੇ ਨੂੰ ਢਾਉਣ ਦੀ ਕੋਸ਼ਿਸ਼ ਹੈ ਜਿਹੜੀ, ਉਹ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਮੱਲ ਕਿਵੇਂ ਘੁਲਦੇ ਆ। ਇਹ ਨਗਰ ਬਿੰਦਰਖ ਹੈ ਜਿਹੜਾ, ਇਹ ਸੁੱਚਾ ਪਹਿਲਵਾਨ ਸਭ ਨੂੰ ਪਤਾ ਵੀ ਕਿਵੇਂ ਘੁਲਦਾ ਤਾ। ਇਹਨਾਂ ਨੇ ਤਾਂ ਅਜੇ ਤੱਕ ਕੋਈ ਐਕਟੀਵਿਟੀ ਕੁਝ ਵੀ ਨਹੀਂ ਕਰਿਆ।
ਵਾਹ ਬਈ ਵਾਹ! ਲਓ, ਸਮੇਂ ਦੀ ਵਾਧਾ ਨੌਜਵਾਨਾਂ ਦਰਮਿਆਨ। ਬਹੁਤ ਵਧੀਆ ਮੁਕਾਬਲਾ ਇਸ ਸਮੇਂ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲੇ ਦੇ ਦਰਮਿਆਨ ਚੱਲਦਾ ਹੋਇਆ। ਕਹਿੰਦਾ ਬਰਾਬਰ ਦੀ ਜੋੜ ਵੱਜਦੀਆਂ ਪਕੜਾਂ, ਉਹ ਤੋਲਾ ਤੋਲਾ ਲੱਗਿਆ ਪਿਆ ਏ ਜ਼ੋਰ ਦਾ, ਮਿੰਟ ਮਿੰਟ ਲੰਘਦਾ ਪਹਾੜ ਵਰਗਾ, ਧੌਣ ਤੇ ਬਗਾਨਾ ਜਦੋਂ ਮਿੱਟੀ ਭੋਰਦਾ, ਕਿ ਸਾਹ ਨਾਲ ਰਲਦਾ ਨਹੀਂ ਸਾਹ ਮੱਲਾਂ ਦੇ, ਉਹ ਟੇਢੀ ਐ ਜਲੇਬੀ ਵਾਂਗੂ ਮੱਲੀ ਮਿੱਤਰੋ। ਸੋਨੀ ਡੂਮਛੇੜੀ ਗੱਲਾਂ ਲਿਖੇ ਸੱਚੀਆਂ, ਸੁਣਨ ਵਾਲੀ ਐ ਕੱਲੀ ਕੱਲੀ ਮਿੱਤਰੋ। ਕਿ ਸੋਨੀ ਡੂਮਛੇੜੀ ਗੱਲਾਂ ਲਿਖੇ ਸੱਚੀਆਂ, ਸੁਣਨ ਵਾਲੀ ਐ ਕੱਲੀ ਕੱਲੀ ਮਿੱਤਰੋ। ਵਾਕਿਆ ਇਸ ਸਮੇਂ ਮੈਦਾਨ ਦੇ ਵਿੱਚ ਬੜੀ ਵਧੀਆ ਕੁਸ਼ਤੀ ਹੈ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲੇ ਦਰਮਿਆਨ। ਦੇਖੋ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ।
ਫਗਵਾੜਾ।
ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ, ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ।
100 ਕੁ ਕਿਲੋਮੀਟਰ ਹੋਣਾ।
ਦੋ ਦੋ ਉਂਗਲੇ ਆ ਪਾ ਦੋ ਮਿੱਟੀ ਦੇ।
ਅਜਨਾਲੇ ਦਾ।
ਉਹ ਮਿੱਟੀ ਪਾ ਕੇ ਸੁੱਕੀ ਹੋ, ਸੁੱਕਾ ਕਰੋ।
ਸਾਡਾ ਵੀਰ ਬਾਈ ਰੋਕੀ ਟੱਪਰੀਆਂ ਵਾਲਾ ਪੁੱਜਿਆ ਹੋਇਆ ਹੈ। ਰੋਕੀ ਟੱਪਰੀਆਂ ਕਹਿੰਦਾ ਵੀ ਜਿੱਤਣ ਵਾਲੇ ਪਹਿਲਵਾਨ ਦੇ ਲਈ 3100 ਦਾ ਮਾਣ ਹੋਊਗਾ, ਨਾਲ ਹੀ ਮੇਰੇ ਲਈ ਵੱਡਾ ਮਾਣ ਪੁੱਜਦਾ ਹੋਇਆ ਹੈ। ਬਾਈ ਇਹ ਵੀਰ ਦਾ ਫੋਨ ਡਿੱਗ ਗਿਆ ਉੱਥੇ। ਕਿਹੜਾ ਪਿੰਡ ਆ ਤੁਹਾਡਾ? ਰੋਪੜ ਤੋਂ ਇਹ ਵੀਰ ਪੁੱਜਿਆ। ਜੇ ਕਿਸੇ ਵੀਰ ਨੂੰ ਹੁਣ ਮਿਲਦਾ ਫੋਨ ਤਾਂ ਇੱਥੇ ਪੁੱਜਦਾ ਕਰ ਦਿਓ ਜਾਂ ਪ੍ਰਬੰਧਕਾਂ ਕੋਲ ਪੁੱਜਦਾ ਕਰ ਦਿਓ। ਛੋਟਾ ਜਿਹਾ ਬੱਚਾ ਕੋਈ ਲੈ ਗਿਆ ਫੋਨ, ਓਪੋ ਦਾ ਫੋਨ ਹੈ, ਕਹਿੰਦਾ ਟੱਚ ਹੈ। ਕਿਸੇ ਵੀ ਵੀਰ ਨੂੰ ਮਿਲਦਾ ਤਾਂ ਪ੍ਰਬੰਧਕਾਂ ਕੋਲ ਪੁੱਜਦਾ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਹੈ। ਇਸ ਸਮੇਂ ਦੇਖੋ ਕੌਣ ਜਿੱਤਦਾ, ਕੌਣ ਹਾਰਦਾ। ਨੌਜਵਾਨਾਂ ਦਰਮਿਆਨ ਬੜੀ ਵਧੀਆ ਕੁਸ਼ਤੀ ਹੈ। ਸਾਡਾ ਵੀਰ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ, ਕੌਣ ਹਾਰਦਾ। ਇੱਕ ਪਾਸੇ ਪ੍ਰਿਤਪਾਲ ਹੈ ਔਰ ਦੂਸਰੇ ਪਾਸੇ ਪਹਿਲਵਾਨ ਭੁਪਿੰਦਰ ਅਜਨਾਲੇ ਵਾਲਾ। ਕਹਿੰਦਾ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਮੈਦਾਨ ਦੇ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ। ਸੌਖੀ ਲੋਪੋ ਕੁਸ਼ਤੀ ਹੈਗੀ ਐ, ਮਾਂ ਦੇ ਪੁੱਤ ਦਲੇਰਾਂ ਦੀ, ਪੰਜਾਬ ਦੀ ਧਰਤੀ ਯੋਧੇ ਜੰਮਦੀ, ਕੀ ਸਿਫਤ ਕਰਾਂ ਮੈਂ ਸ਼ੇਰਾਂ ਦੀ।
ਹਾਂ, ਜ਼ੋਰ ਲਾ ਕੇ ਦਿਖਾਓ, ਲੋਕ
ਉਧਰ ਦੀਪੀ ਵੀਰ ਉਹਨਾਂ ਵੱਲੋਂ 1000 ਜਿੱਤਣ ਵਾਲੇ ਪਹਿਲਵਾਨ ਦੇ ਲਈ, ਅਗਲੇ ਸਾਲ 1 ਲੱਖ ਹੈ। ਉਧਰ ਸਰਦਾਰ ਭੁਪਿੰਦਰ ਸਿੰਘ ਜੀ ਕਹਿੰਦੇ ਵੀ ਜਿੱਤਣ ਵਾਲੇ ਪਹਿਲਵਾਨ ਦੇ ਲਈ 5100 ਭੁਪਿੰਦਰ ਸਿੰਘ ਜੀ ਵੱਲੋਂ ਦਿੱਤਾ ਜਾਣਾ ਔਰ 1 ਲੱਖ ਇਹਨਾਂ ਵੱਲੋਂ ਅਗਲੇ ਸਾਲ ਹੈ। ਭੁਪਿੰਦਰ ਸਿੰਘ ਜੀ ਪਿੰਦੇ ਵੱਲੋਂ 5100 ਜਿਹੜਾ ਜਿੱਤਣ ਵਾਲੇ ਪਹਿਲਵਾਨ ਦੇ ਲਈ ਹੈ। ਪਰ ਇੱਕ ਵਾਰ ਸਮਾਂ ਸਾਂਝਾ ਕਰ ਦਿਓ ਜੀ ਕੁਸ਼ਤੀ ਦਾ, ਇੱਕ ਵਾਰ ਸਮਾਂ ਸਾਂਝਾ ਕਰ ਦਿਓ।
ਆਰ ਪਾਰ।
ਅੱਧਾ ਮਿੰਟ ਦਾ ਸਮਾਂ ਬਾਕੀ ਹੈ ਜੀ।
ਕੁਸ਼ਤੀ ਆਰ ਪਾਰ ਹੋਣੀ ਚਾਹੀਦੀ, ਸਮਾਂ ਤਾਂ ਭਾਵੇਂ 2 ਮਿੰਟ ਦੇ ਦਿਓ, ਸਮੇਂ ਦੀ ਤਾਂ ਗੱਲ ਨਹੀਂ। ਆ ਜਿਹੜਾ ਮਿੱਟੀ ਲਾ ਦਿਓ ਮਾੜੀ ਮੋਟੀ, ਹੱਥ ਪਾਉਣ। ਆ ਜਿਹੜੇ ਬੈਠੇ ਇਹਨਾਂ ਨਾਲੋਂ ਜ਼ਿਆਦਾ ਜ਼ੋਰ ਉਹ ਲਾ ਰਹੇ ਨੇ। ਉਹ ਸਭ ਲੋਕ ਕਹਿੰਦੇ ਵੀ ਝੰਡੀ ਆਰ ਪਾਰ ਹੋ ਕੇ ਜਾਣਾ, ਆਰਾਮ ਨਾਲ ਬੈਠੇ ਚਪਲੀ ਮਾਰੀ।
ਬਸ।
ਬੰਟੀ ਵੀਰੇ, ਬੰਟੀ ਵੀਰੇ।
ਕੋਈ ਨਹੀਂ ਜਿੱਤਿਆ।
ਹਾਲੇ ਜਿੱਤ ਹਾਰ ਨਹੀਂ ਹੋਈ, ਤਕਰੀਬਨ 25 ਮਿੰਟ ਹੋ ਚੁੱਕੇ ਆ ਕੁਸ਼ਤੀ ਸ਼ੁਰੂ ਹੀ ਹੋਈ ਨੂੰ। ਸੋ ਇੱਕ ਪਾਸੇ ਜਿਹੜੇ ਕਮੇਟੀ ਮੈਂਬਰ ਆ, ਉਹ ਕਹਿੰਦੇ ਆ ਵੀ ਅਸੀਂ ਜਿੱਤ ਹਾਰ ਤੇ ਫੈਸਲਾ ਕਰਨਾ ਹੈ, ਪਰ ਦੂਜੇ ਪਾਸੇ ਪਹਿਲਵਾਨ ਕਹਿੰਦੇ ਆ ਕਿ ਬਰਾਬਰ ਹੋ ਗਿਆ, ਜ਼ੋਰ ਬਹੁਤ ਹੋ ਗਿਆ ਤੇ ਕੁਸ਼ਤੀ ਬਰਾਬਰ ਰੱਖੀ ਜਾਵੇ। ਪਰ ਦੇਖਦੇ ਆ ਹੁਣ ਅੱਗੇ ਕੀ ਬਣਦਾ ਹੈ।
ਬਾਈ, ਇਹ ਨੋਟ ਕਰਿਓ, ਜਿੰਨਾ ਸਮਾਂ ਜਿਹੜਾ ਪਹਿਲਵਾਨਾਂ ਨਾਲ ਕੀਤਾ ਸੀਗਾ, ਓਨਾ ਸਮਾਂ ਪੂਰਾ ਹੋ ਗਿਆ। ਔਰ ਬਾਈ, ਇਹ ਫੋਨ ਕੋਈ ਦਾ ਹੋਇਆ ਵੀਰ ਦੱਸੇ ਸਾਡੇ ਕੋਲ, ਨਿਸ਼ਾਨੀ ਆ ਕੇ ਲੈ ਜਾਵੇ ਮੇਰੇ ਕੋਲੋਂ। ਫੋਨ ਵੀਰ ਮੇਰੇ ਕੋਲੋਂ ਲੈ ਲਿਓ, ਨਿਸ਼ਾਨੀ ਲੈ ਕੇ ਦੱਸ ਕੇ ਜਿਹੜੇ ਵੀਰ ਨੇ ਫੋਨ ਜਿਹੜਾ ਗੁੰਮ ਹੋਇਆ।
ਦੇਖਦੇ ਆ ਕੀ ਬਣਦਾ ਅੱਗੇ।
ਲਓ, ਆਹ ਕੁਸ਼ਤੀ ਜਿਹੜੀ ਬਰਾਬਰ ਹੋਈ ਹੈ, ਨੋਟ ਕਰੋ ਸਾਰੇ ਵੀਰ।
ਕੁਸ਼ਤੀ ਬਰਾਬਰ ਕਰ ਦਿੱਤੀ।
ਜੈਕਾਰਾ ਬਾਬਾ ਅਮਰਦਾਸ ਜੀ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ
ਜੈ। ਲਓ ਜੀ, ਬਰਾਬਰ ਹੋ ਗਈ। ਧੰਨਵਾਦ।